ਬਾਈ ਜੀ, ਸੌਖਾ ਨਹੀਂ ਹੁੰਦਾ ਕੋਈ ਵੀ ਕੰਮ। ਦੇਖੋ ਇਹ ਬੰਦਾ ਕਿੰਨਾ ਰਿਸਕ ਲੈ ਕੇ ਕਿੰਨੇ ਤੇਜ਼ ਵਗਦੇ ਪਾਣੀ ਦੇ ਵਿੱਚ ਉਤਰਨ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਸਾਰਾ ਕੁਝ ਤੁਸੀਂ ਨਜ਼ਾਰਾ ਆਪਣੇ ਅੱਖੀਂ ਦੇਖੋ। ਬੰਦੇ ਦੀ ਦਲੇਰੀ ਨੂੰ ਸਲਾਮ ਹੈ ਯਾਰ। ਦੇਖੋ ਆਪਣੇ ਜਿਹੜੇ ਰੁੱਖ ਤੇ ਇਹ ਵੀਰ ਬੈਠਾ ਹੋਇਆ ਹੈ, ਉਹ ਵੀ ਬਿਲਕੁਲ ਪਾਣੀ ਦੇ ਕਿਨਾਰੇ ਤੇ ਹੈ। ਇਹ ਨਹੀਂ ਪਤਾ ਜਿਹੜੇ ਰੁੱਖ ਨਾਲ ਰੱਸਾ ਬੰਨ੍ਹ ਰਿਹਾ ਹੈ ਕਿ ਉਹ ਵੀ ਕਿਹੜੇ ਵੇਲੇ ਡਿੱਗ ਜੇ, ਕਿਉਂਕਿ ਇੱਕ ਪਾਸੇ ਉਹਦੇ ਬਿਲਕੁਲ ਪਾਣੀ ਨੇ ਮਿੱਟੀ ਨਹੀਂ ਛੱਡੀ ਔਰ ਇੱਕ ਪਾਸੇ ਉਹਦੇ ਤਣੇ ਰਹਿ ਗਏ ਨੇ। ਇਹ ਨਹੀਂ ਪਤਾ ਖੁਰ ਕੇ ਇਹ ਰੁੱਖ ਕਿਹੜੇ ਵੇਲੇ ਥੱਲੇ ਵੱਜੇ। ਪਰ ਫਿਰ ਵੀ ਦੇਖੋ, ਵੀਰ ਦੀ ਬਹਾਦਰੀ ਨੂੰ ਸਲਾਮ ਹੈ ਯਾਰ। ਬਿਲਕੁਲ ਮੌਤ ਦੀ ਨਾ ਪਰਵਾਹ ਕਰਦਾ ਹੋਇਆ ਇਹ ਸ਼ਖਸ। ਦੇਖੋ ਜੀ, ਕਿਸ ਤਰ੍ਹਾਂ ਇਹ ਥੱਲੇ ਉਤਰ ਕੇ ਇੱਕ ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਹੈ ਬਾਈ। ਪਾਣੀ ਦੀ ਸਪੀਡ ਦੇਖੋ ਤੁਸੀਂ, ਇਹਦੇ ਵਿੱਚ ਕੁਝ ਵੀ ਠਹਿਰ ਨਹੀਂ ਸਕਦਾ। ਦੇਖੋ ਕਿਸ ਤਰੀਕੇ ਨਾਲ ਇਹ ਪਿੱਛੇ ਪਿੱਛੇ ਉਸੇ ਟਾਹਣੀ ਦੇ ਉੱਪਰ ਦੀ ਜਾ ਰਿਹਾ ਜੋ ਟੇਢੇ ਲੋਟ ਰੱਖਿਆ ਹੋਇਆ। ਉਹ ਦੇਖੋ, ਰੱਸਾ ਉਹ ਖੜੇ ਰੁੱਖ ਦੇ ਨਾਲ ਲਪੇਟਿਆ ਹੋਇਆ। ਰੱਬ ਨਾ ਕਰੇ ਉਹ ਰੁੱਖ ਗਿਰ ਜੇ ਤਾਂ ਇਸ ਬਾਈ ਦਾ ਬਚਣਾ ਕੁਛ ਨਹੀਂ। ਦੇਖੋ ਜੀ, ਕਿੱਥੋਂ ਤੱਕ ਇਹ ਬੰਦਾ ਕਿੱਡੀ ਦੂਰ ਤੱਕ ਚਲਾ ਗਿਆ। ਇਸ ਤਰ੍ਹਾਂ ਜਾਣਾ ਵੀ ਕੋਈ ਆਸਾਨ ਕੰਮ ਨਹੀਂ, ਬੈਲੈਂਸ ਬਣਾ ਕੇ ਰੱਖਣਾ ਸਰੀਰ ਦਾ ਬਹੁਤ ਵੱਡੀ ਗੱਲ ਹੈ। ਦੇਖੋ, ਬਹੁਤ ਤੇਜ਼ ਪਾਣੀ ਦੀ ਸਪੀਡ ਹੈ ਜੀ। ਦੇਖੋ, ਪਿੱਛੇ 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 ਜਾ ਰਿਹਾ ਹੈ। ਇਹਦਾ ਜੋ ਮਿਸ਼ਨ ਹੈ ਬੰਦੇ ਦਾ, ਇਹ ਆਪਣਾ ਮਿਸ਼ਨ ਫਤਿਹ ਕਰਨ ਲਈ ਚੱਲਿਆ। ਅੱਗੇ ਪਰਮਾਤਮਾ ਦੇ ਰੰਗ ਨੇ, ਦੇਖੋ ਇਹਦੇ ਨਾਲ ਕੀ ਬਣਦਾ ਹੈ ਅਖੀਰ ਤੱਕ। ਦੇਖੋ ਜੀ, ਕਿੰਨੀ ਦੂਰ ਚਲਾ ਗਿਆ ਬੰਦਾ ਉਸੇ ਡਿੱਗੇ ਹੋਏ ਦਰਖਤ ਦੇ ਆਸਰੇ ਵਿੱਚ ਚਲਾ ਗਿਆ, ਉਹ ਪਾਣੀ ਦੇ ਉਤਰ ਗਿਆ ਜਾ ਕੇ। ਹੁਣ ਦੇਖਣਾ ਇਹ ਹੈ ਵੀ ਬੰਦਾ ਇੱਥੋਂ ਕੀ ਤਲਾਸ਼ਣ ਗਿਆ, ਇਹ ਕੀ ਚੱਕਣ ਗਿਆ ਹੈ, ਜਿਹੜਾ ਹੈ ਮੌਤ ਦੀ ਪਰਵਾਹ ਨਾ ਕਰਕੇ ਪਾਣੀ ਦੇ ਵਿੱਚ ਉਤਰਿਆ। ਦੇਖੋ, ਇੱਥੇ ਕੋਈ ਚੀਜ਼ ਹੈ।